ਜਲੰਧਰ ਦੇ ਸਿਵਲ ਸਰਜਨ ਦਫ਼ਤਰ ਦੇ ਵਿੱਚ ਪੱਕੇ ਕਰਮਚਾਰੀ ਨੇ ਧਰਨਾ ਲਗਾ ਦਿੱਤਾ ਹੈ ਅਤੇ ਕਿਹਾ ਕਿ ਜੇਕਰ ਸ਼ੁੱਕਰਵਾਰ ਤੱਕ ਮਸਲਾ ਹੱਲ ਨਹੀਂ ਹੋਵੇਗਾ, ਰੋਡ ਜਾਮ ਕਰਾਂਗੇ। ਗੱਲਬਾਤ ਦੌਰਾਨ ਸਿਵਲ ਸਰਜਨ ਮੁਲਾਜ਼ਮ ਨੇ ਦੱਸਿਆ ਕਿ ਪਿਛਲੇ ਕੁਝ ਦਿਨ ਪਹਿਲਾਂ ਪੰਜਾਬ ਸਰਕਾਰ ਵੱਲੋਂ ਇੱਕ ਆਰਡਰ ਆਇਆ ਸੀ, ਜਿਸ ਦੇ ਵਿੱਚ ਸਿਵਲ ਸਰਜਨ ਦਫ਼ਤਰ ਨੂੰ ਕਿਸੇ ਹੋਰ ਥਾਂ ਦੇ ਉੱਤੇ ਸ਼ਿਫਟ ਕੀਤਾ ਜਾਣਾ ਸੀ, ਪਰ ਸਿਵਲ ਸਰਜਨ ਕਰਮਚਾਰੀ ਇਹ ਨਹੀਂ ਚਾਹੁੰਦੇ ਸਨ ਕਿ ਸਿਵਲ ਸਰਜਨ ਦਫ਼ਤਰ ਇਸ ਜਗ੍ਹਾ ਤੋਂ ਦੂਸਰੀ ਜਗ੍ਹਾ ਸ਼ਿਫਟ ਹੋਵੇ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਪਰ ਬੀਤੇ ਕੁਝ ਦਿਨ ਪਹਿਲਾਂ ਸਿਵਲ ਸਰਜਨ ਆਪਣੇ ਨਾਲ ਬੈਠਦਿਆਂ ਦੋ ਬੰਦਿਆਂ ਨੂੰ ਲੈ ਕੇ ਇਸ ਥਾਂ ਤੋਂ ਸ਼ਿਫਟ ਹੋ ਗਏ ਨੇ, ਜਿਸ ਦਾ ਰੋਸ ਇਸ ਵਕਤ ਸਿਵਲ ਸਰਜਨ ਦੇ ਮੁਲਾਜ਼ਮਾਂ ਦੇ ਵਿੱਚ ਹੈ। ਉਹਨਾਂ ਨੇ ਸਿਵਲ ਸਰਜਨ ਨੂੰ ਸਿੱਧੀ ਸਿੱਧੀ ਧਮਕੀ ਦਿੱਤੀ ਹੈ ਕਿ ਜੇਕਰ ਉਹ ਉਹਨਾਂ ਦੀਆਂ ਮੰਗਾਂ ਨੂੰ ਨਹੀਂ ਮੰਨੇਗਾ ਤਾਂ ਆਉਣ ਵਾਲੇ ਕੁਝ ਦਿਨਾਂ ਬਾਅਦ ਉਹਨਾਂ ਵੱਲੋਂ ਸੜਕਾਂ ਜਾਮ ਕੀਤੀਆਂ ਜਾਣਗੀਆਂ।
ਮੇਰਾ ਨਾਮ ਡਿੰਪਲ ਰੇਲਾ, ਕਲਾਸ ਫੋਰ ਯੂਨੀਅਨ ਪ੍ਰਧਾਨ।
ਡਿੰਪਲ ਜੀ, ਕੀ ਕਾਰਨ ਹੈ ਲਗਾਤਾਰ ਧਰਨੇ ਪ੍ਰਦਰਸ਼ਨ ਕਰ ਰਹੇ ਹੋ, ਪ੍ਰੋਟੈਸਟ ਕਰ ਰਹੇ ਹੋ, ਹੁਣ ਰੋਡ ਜਾਮ ਕਰਨ ਦੀ ਗੱਲ ਕਰ ਰਹੇ ਹੋ, ਕੀ ਕਾਰਨ ਹੈ, ਕਿਉਂ ਨਹੀਂ ਸੁਣਵਾਈ ਹੋ ਰਹੀ ਤੁਹਾਡੀ?
ਜਤਨ ਜੀ, ਪਹਿਲੀ ਗੱਲ ਤਾਂ ਇਹ ਆ ਕਿ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਸਾਡੀ ਗੱਲ ਸਰਕਾਰ ਤੱਕ ਪਹੁੰਚਾਉਂਦੇ, ਸਾਡੇ ਅਫਸਰਾਂ ਤੱਕ ਪਹੁੰਚਾਉਂਦੇ, ਠੀਕ ਹੈ ਜੀ। ਹੁਣ ਗੱਲ ਆ ਗਈ ਧਰਨੇ ਮੁਜ਼ਾਹਰੇ ਦੀ। ਧਰਨੇ ਮੁਜ਼ਾਹਰੇ ਜਿਹੜੇ ਹੁੰਦੇ ਆ, ਸਾਡਾ ਜਿਹੜਾ ਸਿਵਲ ਸਰਜਨ ਦਫ਼ਤਰ ਆ ਨਾ, ਇੱਥੋਂ ਸ਼ਿਫਟ ਹੋਣ ਹੋ- ਹੋਣ ਜਾ ਰਿਹਾ ਹੈ।
ਹੂੰ।
ਬਲਕਿ ਸਾਡਾ ਸਾਰਾ ਸਟਾਫ ਚਾਹੁੰਦਾ ਆ, ਸਾਡਾ ਸਾਰਾ ਸਟਾਫ ਇੱਕ ਜਗ੍ਹਾ ਹੀ ਪ੍ਰੈਜ਼ੈਂਟ ਰਵੇ ਤਾਂ ਵਧੀਆ ਕਿਆ ਵਧੀਆ ਗੱਲ ਆ, ਕਿਉਂਕਿ ਕਈ ਕੈਂਡੀਡੇਟ ਆਉਂਦੇ ਮੈਡੀਕਲ ਕਰਾਉਣ ਲਈ, ਉਹਨਾਂ ਨੂੰ ਮੈਡੀਕਲ 'ਚ ਬਹੁਤ ਪ੍ਰੋਬਲਮ ਆਉਣੀ ਆ। ਜਿਹੜਾ ਇਹਨਾਂ ਨੇ ਕ੍ਰਿਟੀਕਲ ਕੇਅਰ ਹੈਲਥ ਸੈਂਟਰ ਬਣਾਉਣਾ ਆ, ਮੈਂ ਕਹਿੰਦਾ ਜ਼ਿਆਦਾ ਬੈਸਟ ਇਹ ਆ ਕਿ ਰੋਡ ਦੇ ਉੱਤੇ ਬਣਾਇਆ ਜਾਵੇ, ਜ਼ਿਆਦਾ ਬੈਸਟ, ਕਿ ਸ਼ਹਿਰ ਦੇ ਵਿੱਚ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇਕਰ ਹਸਪਤਾਲ ਦੇ ਨਾਲ ਵੀ ਬਣਾਉਂਦੇ ਆ ਜਾਂ ਹਸਪਤਾਲ ਦੇ ਵਿੱਚ ਵੀ ਬਣਾਉਂਦੇ ਆ, ਇੱਥੇ ਰੋਡ ਇੰਨਾ ਬਲਾਕ ਹੋ ਜਾਂਦਾ ਹੈ, ਤੁਹਾਨੂੰ ਪਤਾ ਪੇਸ਼ੈਂਟ ਆਉਂਦਾ ਆਉਂਦਾ ਹੀ ਪਹਿਲੀ ਗੱਲ ਆ ਪੂਰਾ ਹੋ ਜਾਂਦਾ।
ਹੂੰ। ਹੂੰ।
ਇਸ ਕਰਕੇ ਸਾਡੀ ਗੱਲ ਇਹੀ ਆ, ਸਾਡੀ ਮੰਗ ਇਹੀ ਆ, ਜਿਹੜਾ ਕ੍ਰਿਟੀਕਲ ਕੇਅਰ ਹੈਲਥ ਸੈਂਟਰ ਬਣਾਉਣਾ ਆ, ਉਹ ਸਿਵਲ ਸਰਜਨ ਦਫ਼ਤਰ ਨੂੰ ਢਾਹ ਕੇ ਨਾ ਬਣਾਇਆ।
ਮੇਰਾ ਨਾਮ ਦਿਨੇਸ਼ ਕੁਮਾਰ ਹੈ।
ਅ, ਸਰ, ਕੀ ਕਰ ਰਹੇ ਕਾਰਨ ਹੈ ਜਿਹੜਾ ਕਿ ਲਗਾਤਾਰ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਸਿਵਲ ਸਰਜਨ ਤੁਹਾਡਾ ਸਾਥ ਨਹੀਂ ਦੇ ਰਿਹਾ, ਕੀ ਕਾਰਨ ਹੈ?
ਨਹੀਂ, ਦੇਖੋ, ਸਿਵਲ ਸਰਜਨ ਨੇ ਸਟਾਫ ਤੇ ਕੀ ਦੇਣਾ, ਸਟਾਫ ਤੇ ਗਵਰਨਮੈਂਟ ਨੇ ਦੇਣਾ। ਬੇਸਿਕਲੀ ਸਟਾਫ ਸਾਰਾ ਸਾਡੇ ਨਾਲ ਆ।
ਹੂੰ।
ਕੁਛ ਇੱਕ ਅਫਸਰਾਂ ਦੇ ਕਰਕੇ ਜਿਹੜਾ ਇੱਥੇ ਹੈ ਕ੍ਰਿਟੀਕਲ ਕੇਅਰ ਸੈਂਟਰ ਯੂਨਿਟ ਜਿਹੜਾ ਆ, ਉਹ ਬਣਨ ਜਾ ਰਿਹਾ, ਠੀਕ ਹੈ।
ਹੂੰ।
ਜਿਹਦੇ ਰਿਗਾਰਡਿੰਗ ਅਸੀਂ ਸ਼ਾਇਦ ਪਹਿਲਾਂ ਵੀ ਮੀਡੀਆ ਦੇ ਥਰੂ ਅਸੀਂ ਸਾਰਿਆਂ ਨੂੰ ਦੱਸਿਆ ਸੀ ਕਿ ਸਿਵਲ ਸਰਜਨ ਦਫ਼ਤਰ ਦੇ ਵਿੱਚ ਜਿਹੜਾ ਆ ਉਹ ਸੈਂਟਰ ਬਣਾਉਣ ਜਾ ਰਹੇ ਆ, ਬਟ ਅਸੀਂ ਉਹਦੇ ਵਾਸਤੇ ਅਰੇਂਜਮੈਂਟ ਦਿੱਤੀ ਸੀ ਕਿ ਸਿਵਲ ਸਰਜਨ ਦਫ਼ਤਰ ਨੂੰ ਨਾ ਢਾਇਆ ਜਾਵੇ, ਠੀਕ ਹੈ, ਤੁਸੀਂ ਕਿਤੇ ਹੋਰ ਉਸ ਸੈਂਟਰ ਨੂੰ ਬਣਾਓ ਤਾਂ ਕਿ ਸਾਰੇ ਜਿਹੜਾ ਆ ਪਬਲਿਕ ਨੂੰ ਜਾਂ ਲੋਕਲ ਉਹਨਾਂ ਨੂੰ ਹੈਗਾ, ਉਹਨਾਂ ਨੂੰ ਆਸਾਨਮੰਦ ਹੋਣਾ ਪਵੇ, ਠੀਕ ਹੈ।
ਹੂੰ।
ਬਟ ਕੁਛ ਇੱਕ ਅਫਸਰਾਂ ਨੇ ਥੱਲੇ ਥੱਲੇ ਹੀ ਮਿਲ ਕੇ ਜਿਹੜਾ ਹੈਗਾ ਉਸ ਸੈਂਟਰ ਨੂੰ ਬਣਾਉਣ ਵਾਸਤੇ ਅਪਰੂਵਲ ਜਿਹੜੀ ਆ ਉਹ ਚੰਡੀਗੜ੍ਹ ਭੇਜਤੀ ਤੇ ਸਾਨੂੰ ਇਮੀਡੀਏਟਲੀ ਮੈਸੇਜ ਆਇਆ ਕਿ ਤੁਸੀਂ ਜਿਹੜਾ ਇੱਥੋਂ ਦਫ਼ਤਰ ਸ਼ਿਫਟ ਕਰੋ।
ਹੂੰ।
ਬਟ ਹੁਣ ਦੋ ਦੋ ਗੱਲਾਂ ਨੇ ਇਹਦੇ ਵਿੱਚ। ਪਹਿਲੀ ਗੱਲ ਤਾਂ ਇਹ ਹੈ ਕਿ ਦਫ਼ਤਰ ਸਿਵਲ ਸਰਜਨ ਜਲੰਧਰ ਜਿਹੜਾ ਆ ਪੰਦਰਾਂ ਛੇ ਉੱਨੀ ਸੌ ਸੰਤਾਲੀ ਤੋਂ ਇੱਥੇ ਚੱਲ ਰਿਹਾ, ਠੀਕ ਹੈ ਜੀ, ਸੱਤਰ ਬਹੱਤਰ ਸਾਲ ਹੋ ਗਏ ਨੇ ਇਸੇ ਦਫ਼ਤਰ ਦੇ ਵਿੱਚ ਬੈਠਿਆਂ ਨੂੰ।
ਹੁਣ ਅੱਜ ਇਸ ਦਫ਼ਤਰ ਤੋਂ ਸ਼ਿਫਟ ਹੋ ਕੇ ਅਸੀਂ ਦੂਸਰੀ ਜਗ੍ਹਾ ਜਾਈਏ, ਅਸੀਂ ਕਿਉਂ ਜਾਈਏ? ਠੀਕ ਹੈ ਜੀ। ਹੁਣ ਅਗਲੀ ਗੱਲ ਇਹ ਹੈ ਕਿ ਜਿੱਥੇ ਭੇਜਣ ਦੀ ਕੋਸ਼ਿਸ਼ ਕਰ ਰਹੇ ਨੇ, ਉੱਥੇ ਜਿਹੜੇ ਬੰਦੇ ਬੈਠੇ ਨੇ ਉਹਨਾਂ ਦਾ ਸਮਾਨ ਤਹਿ ਲਾ ਕੇ ਰੱਖ ਦਿੱਤਾ ਪੀਪੀ ਯੂਨਿਟ ਵਾਲਿਆਂ ਦਾ, ਤਾਂ ਤਿੰਨ ਜਾਣੇ ਜਾ ਕੇ ਉੱਥੇ ਬੈਠ ਗਏ। ਬੇਸਿਕ ਸਿਵਲ ਸਰਜਨ ਦਫ਼ਤਰ ਨੂੰ ਬਣਾਉਣ ਵਾਸਤੇ ਕਿਤੇ ਵੀ ਕੋਈ ਜਗ੍ਹਾ ਨਹੀਂ, ਠੀਕ ਆ। ਪਹਿਲੀ ਗੱਲ ਇਹ ਕਿ ਅਸੀਂ ਇੱਥੋਂ ਜਾਣਾ ਹੀ ਨਹੀਂ ਚਾਹੁੰਦੇ, ਠੀਕ ਆ। ਇਸ ਲਈ ਅਸੀਂ ਸਰਕਾਰ ਦੇ ਕੁਝ ਅਫਸਰਾਂ ਦੇ ਖਿਲਾਫ ਜਿਹੜਾ ਇਹ ਧਰਨਾ ਲਾਇਆ, ਜਿਹੜੇ ਨਾ ਤਾਂ ਸਾਡੀ ਗੱਲ ਸੁਣਨ ਵਾਸਤੇ ਤਿਆਰ ਨੇ ਤੇ ਨਾ ਹੀ ਸਾਡੀ ਗੱਲ ਨੂੰ ਉੱਪਰ ਪਹੁੰਚਾਉਣ ਵਾਸਤੇ ਤਿਆਰ ਨੇ। ਇਹਨਾਂ ਦੇ ਕਰਕੇ ਜਿਹੜਾ ਅਸੀਂ ਇਹ ਧਰਨਾ।
ਦਿਨੇਸ਼ ਜੀ, ਸਰਕਾਰ ਦੇ ਨੁਮਾਇੰਦੇ ਵਿਧਾਇਕ ਰਮਨ ਅਰੋੜਾ ਜੀ ਤੁਹਾਡੇ ਬਿਲਕੁਲ ਕੁਛ ਹੀ ਕਦਮਾਂ ਦੀ ਦੂਰੀ ਤੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਤੁਸੀਂ?
ਜੀ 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 ਦੇਖੋ, ਇੱਦਾਂ ਹੈ ਕਿ ਹਜੇ ਤੱਕ ਸਾਨੂੰ ਕਿਸੇ ਨੇ ਕੋਈ ਉਹ ਨਹੀਂ ਕੀਤਾ। ਅਸੀਂ ਜੋ ਵੀ ਹੈਗਾ, ਲਾਸਟ ਟਾਈਮ ਵੀ ਵੀ ਜਿਹੜਾ ਆ ਇਲੈਕਸ਼ਨ ਦਾ ਦੌਰ ਸੀਗਾ, ਉਦੋਂ ਉਹਨਾਂ ਨੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਉਹਨਾਂ ਦਾ ਫੋਨ ਆਇਆ ਸੀ ਕਿ ਵੀ ਤੁਸੀਂ ਇੱਦਾਂ ਇੱਦਾਂ ਸ਼ਿਫਟ ਕਰੋ, ਬਾਅਦ ਵਿੱਚ ਗੱਲ ਕਰਾਂਗੇ।
ਹੂੰ
ਬਟ ਹਜੇ ਬਾਅਦ ਵਿੱਚ ਗੱਲ ਕਰਨ ਦਾ ਟਾਈਮ ਹੀ ਨਹੀਂ ਮਿਲਿਆ, ਜਦ ਕਿ ਨਵਾਂ ਇਲੈਕਸ਼ਨ ਕੋਲ ਆ ਗਿਆ, ਠੀਕ ਹੈ।
ਹੂੰ
ਇਸ ਕਰਕੇ ਉਹਨਾਂ ਨੇ ਸਾਨੂੰ ਕਿਸੇ ਨੇ ਕੋਈ ਉਹ ਨਹੀਂ ਕੀਤਾ।
ਦਿਨੇਸ਼ ਜੀ, ਕ੍ਰਿਟੀਕਲ ਕੇਅਰ ਸੈਂਟਰ ਦੀ ਗੱਲ ਕਰੀਏ, ਬੇਸਿਕਲੀ ਇਹ ਹਾਈਵੇ ਦੇ ਲਾਗੇ ਨਹੀਂ ਬਣਨਾ ਚਾਹੀਦਾ, ਕਿਉਂਕਿ ਹਾਈਵੇ ਦੇ ਇੱਕੋ ਵਾਰੀ ਐਂਬੂਲੈਂਸ ਆਵੇ।
ਦੇਖੋ, ਮੈਂ ਮੈਂ ਦੱਸਦਾ, ਉਹਦੇ ਵਾਸਤੇ ਬਹੁਤ ਜ਼ਿਆਦਾ ਤਾਂ ਮੈਂ ਨਹੀਂ ਪੜ੍ਹਿਆ, ਜਿੰਨਾ ਕੁ ਮੈਂ ਮੇਰੀ ਨੌਲੇਜ ਆ ਉਹ ਇਹ ਆ ਕਿ ਜਿਹੜਾ ਜ਼ਿਲ੍ਹੇ ਦਾ ਆਫੀਸਰ ਹੋਵੇ, ਜ਼ਿਲ੍ਹੇ ਦਾ ਸਿਵਲ ਹਸਪੀਟਲ ਹੋਵੇ, ਉਹਦੇ ਨਾਲ ਬਣਨਾ ਹੁੰਦਾ, ਠੀਕ ਆ।
ਹੂੰ
ਉਹਦੇ ਵਾਸਤੇ ਅੰਦਰ ਜਗ੍ਹਾ ਬਹੁਤ ਹੈਗੀ ਆ, ਸਿਵਲ ਹਸਪੀਟਲ ਦੇ ਵਿੱਚ ਜਗ੍ਹਾ ਘੱਟ ਨਹੀਂ ਹੈ, ਬਹੁਤ ਜਗ੍ਹਾ ਆ।
ਹੂੰ ਹੂੰ
ਪਰ ਸਾਡਾ ਹੀ ਦਫ਼ਤਰ ਢਾਹ ਕੇ ਇੱਥੇ ਹੀ ਕਿਉਂ ਬਣਾਉਣ ਦੀ ਜਿਹੜੀ ਬਣਾਈ ਜਾ ਰਹੀ ਆ? ਜਾਂ ਇਹਦੇ ਹੁਣ ਸਿਵਲ ਸਰਜਨ ਕਹਿੰਦਾ ਕਿ ਅਸੀਂ ਤਾਂ ਤਾਂ ਦਫ਼ਤਰ ਕਿਹਾ, ਇਹ ਦਫ਼ਤਰ ਜਿਹੜਾ ਡਿਮੋਲਿਸ਼ ਹੋ ਗਿਆ, ਤਾਂ ਮੈਂ ਕਹਿੰਦਾ ਨਵਾਂ ਬਣਾ ਦਿਓ।
ਹੂੰ
ਤੁਸੀਂ ਸਿਵਲ ਸਰਜਨ ਦਫ਼ਤਰ ਨੂੰ ਨਵਾਂ ਬਣਾ ਕੇ ਦਿਓ ਨਾ, ਨਾ ਕਿ ਇਹਨੂੰ ਢਾਹ ਕੇ ਕਿਤੇ ਹੋਰ ਬਣਾ ਦਿਓ, ਮੁੜ ਕੇ ਅਸੀਂ ਕਿਤੇ ਹੋਰ ਜਾਈਏ, ਠੀਕ ਹੈ ਨਾ ਜੀ।
ਬਿਲਕੁਲ।
ਇਸ ਕਰਕੇ ਉਸ ਜਿਹੜੇ ਰਿਜ਼ੈਂਟਮੈਂਟ ਦੇ ਖਿਲਾਫ ਅਸੀਂ ਜਾ ਰਹੇ ਹਾਂ।
ਅਗਲਾ ਸਟੈਪ ਕੀ ਤੁਹਾਡਾ?
ਸਾਡਾ ਅਗਲਾ ਸਟੈਪ ਅਸੀਂ ਜਿਹੜਾ ਸਾਡੇ ਜ਼ਿਲ੍ਹਾ ਪ੍ਰਧਾਨ ਵੱਲੋਂ, ਡੀਸੀ ਦਫ਼ਤਰ ਵੱਲੋਂ, ਤੇਜਿੰਦਰ ਨਾਂਗਲ ਜੀ ਵੱਲੋਂ ਲਿਖ ਕੇ ਦਿੱਤਾ ਹੋਇਆ, ਅਸੀਂ ਸ਼ੁੱਕਰਵਾਰ ਨੂੰ ਰੋਡ ਦੇ ਉੱਪਰ ਜਿਹੜਾ ਆ ਉਹ ਧਰਨਾ ਦਿਆਂਗੇ ਅਸੀਂ, ਠੀਕ ਹੈ ਨਾ ਜੀ। ਬਾਕੀ ਜੋ ਵੀ ਹੋਏਗਾ ਗਵਰਨਮੈਂਟ ਵੱਲੋਂ, ਜੋ ਵੀ ਗੱਲਬਾਤ ਹੋਏਗੀ ਉਹਦੇ ਅਕੋਰਡਿੰਗ।